Patiala Times news and entertainment channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਮੈਂ ਰਜਨੀਸ਼ ਢੀਂਗੀ। ਦੋਸਤੋ, ਮੈਂ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਮੇਂ-ਸਮੇਂ ਤੇ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅੱਜ ਅਸੀਂ ਆਏ ਹਾਂ ਪਟਿਆਲਾ ਦੇ ਵਿੱਚ। ਅਸੀਂ ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ। ਸਾਡੇ ਨਾਲ ਇੱਕ ਸਮਾਜ ਸੇਵੀ ਜਿਹੜੀ ਰੂਹ ਆ ਸਾਡੇ ਨਾਲ, ਸੁਭਾਸ਼ ਜੀ ਸਾਡੇ ਨਾਲ ਨੇ ਪਟਿਆਲੇ ਤੋਂ। ਉਹਨਾਂ ਨਾਲ ਅੱਜ ਦੇ ਜਿਹੜੇ ਅਜੋਕੇ ਸਮੇਂ ਦੇ ਵਿੱਚ, ਵਰਤਮਾਨ ਸਮੇਂ ਦੇ ਵਿੱਚ ਕਿੱਦਾਂ ਦਾ ਸਮਾਂ ਚੱਲ ਰਿਹਾ ਹੈ, ਕਿੱਦਾਂ ਦਾ ਵਾਤਾਵਰਨ ਦੇ ਵਿੱਚ ਚੱਲ ਰਿਹਾ ਹੈ, ਉਸ ਦੇ ਤਹਿਤ ਅਸੀਂ ਗੱਲਬਾਤ ਕਰਾਂਗੇ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਭਾਸ਼ ਜੀ, ਤੁਹਾਡਾ ਸਵਾਗਤ ਹੈ ਚੈਨਲ ਤੇ।
ਤੁਹਾਡਾ ਸਭ ਦਾ ਬੜਾ ਧੰਨਵਾਦ, ਤੁਹਾਡੇ ਸਰੋਤਿਆਂ ਦਾ, ਤੁਹਾਡਾ, ਤੁਸੀਂ ਇੰਨਾ ਸਮਾਂ ਕੱਢਿਆ। ਮੈਂ ਇੱਕੋ ਹੀ ਬੇਨਤੀ ਕਰਦਾ ਸਭ ਦੇ ਚਰਨਾਂ 'ਚ, ਮੈਂ ਦੁਨੀਆ ਦੇ ਅੰਦਰ ਸੋਰਸਸ ਦੀ ਕਮੀ ਨਹੀਂ ਹੈ, ਨਾ ਪਾਣੀ ਦੀ ਕਮੀ ਹੈ, ਕਿਸੇ ਚੀਜ਼ ਦੇ। ਰੋਜ਼ ਖਣਿਜ ਪਦਾਰਥ ਪੂਰੇ ਵਰਲਡ ਦੇ ਅੰਦਰ ਹਰ ਕੰਟਰੀ 'ਚ ਲੱਭ ਰਹੀਆਂ, ਸੋਨੇ ਦੀਆਂ ਖਦਾਨਾਂ, ਚਾਂਦੀ ਦੀਆਂ। ਇਸਰੋ ਬਹੁਤ ਤਰੱਕੀ ਕਰ ਗਿਆ, ਨਾਸਾ ਤਰੱਕੀ ਕਰ ਗਿਆ, ਸੂਰਿਆ ਐਲਵਿਨ ਤੱਕ ਬਣ ਗਏ। ਮੈਂ ਅੱਜ ਦੇ ਹਾਲਾਤ ਦੀ ਗੱਲ ਕਰਦਾ ਵੀ ਅੱਜ ਹਾਲਾਤ ਕੀ ਹੈ ਧਰਤੀ ਦੇ ਉੱਤੇ, ਮੈਂ ਇਸ ਬ੍ਰਹਿਮੰਡ ਦੀ ਗੱਲ ਕਰਦਾ। ਅੱਜ ਜੋ ਯੂਕਰੇਨ ਤੇ ਰਸ਼ੀਆ ਦੀ ਲੜਾਈ ਚੱਲ ਰਹੀ ਹੈ, ਈਰਾਨ, ਇਜ਼ਰਾਈਲ, ਫਿਲਸਤੀਨ ਦੀ, ਇਹ ਕਹਿੰਦੇ ਸੀ ਕੋਈ ਚੜ੍ਹ ਗਿਆ ਵੀਸਾ, ਰਾਣਾ ਰਾਣਾ ਈਸਾ ਤੇ ਰਾਣਾ ਰਾਣਾ ਮੂਸਾ। ਅੱਜ ਮਾਨਵ ਹੀ ਮਾਨਵ ਨੂੰ ਮਾਰ ਰਿਹਾ ਹੈ, ਬੰਦੇ ਦਾ ਬੰਦਾ ਵੈਰੀ ਬਣ ਗਿਆ, ਕੁੱਤੇ ਵੀ ਬੱਚਿਆਂ ਨੂੰ ਨੋਚ ਕੇ ਖਾਣ ਲੱਗ ਗਏ। ਧਰਤੀ ਤੇ ਬੜੀ ਪਾਪ ਹੈ ਇਸ ਟਾਈਮ, ਬੜੀ ਬੇਰਹਿਮ ਹੈ, ਜ਼ਾਲਿਮ ਦੁਨੀਆ ਹੈ, ਬੜੇ ਮਤਲਬ ਪ੍ਰਸਤ ਲੋਕ ਹੈ ਇੱਥੇ, ਵਰਤ ਕੇ ਬੰਦੇ ਨੂੰ ਛੱਡ ਦਿੰਦੇ ਆ। ਰਹੀ ਗੱਲ ਮੁਲਕ ਹਿੰਦੁਸਤਾਨ ਦੀ, ਆਜ਼ਾਦ ਹੁੰਦਾ ਮੁਲਕ, ਸੁਭਾਸ਼ ਚੰਦਰ ਬੋਸ, ਕਿੰਨੇ ਭਗਤ ਸਿੰਘ ਹੋਰ ਆਜ਼ਾਦ, ਗੁਰੂ ਸੁਖਦੇਵ, ਕਿੰਨੇ ਨਾਮ ਹੈ, ਕਿੰਨੀ ਲੰਬੀ ਸ਼੍ਰੁੰਖਲਾ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ। ਪਰ ਉਸ ਤੋਂ ਬਾਅਦ ਜਿਹੜੇ ਲੋਕ ਪਾਵਰ 'ਚ ਆਏ, ਚਾਹੇ ਡੈਮੋਕ੍ਰੇਸੀ ਰਹੀ, ਜਿਹੜੀ ਮਰਜ਼ੀ ਪਾਰਟੀ ਰਹੀ, ਜਿਹੜੀ ਮਰਜ਼ੀ ਸਟੇਟ 'ਚ ਆਏ, ਚਾਹੇ ਕੋਈ ਅਫਸਰ ਸਾਹਿਬਾਨ ਸੀ, ਉਹਨਾਂ 'ਚੋਂ ਕੋਈ ਵਿਰਲਾ ਇਮਾਨਦਾਰ ਸੀ, ਉਹਨਾਂ ਨੇ ਆਜ਼ਾਦੀ ਦੀ ਗ੍ਰੇਸ ਖਤਮ ਕਰਕੇ ਰੱਖਤੀ, ਹਿੰਦੁਸਤਾਨ ਦੀ ਆਜ਼ਾਦੀ ਦੀ ਗ੍ਰੇਸ ਉਸ ਤੋਂ ਬਾਅਦ ਰਾਜ ਕਰਨ ਵਾਲੇ ਲੋਕਾਂ ਨੇ। ਨਹੀਂ ਤਾਂ ਹਿੰਦੁਸਤਾਨ ਅੱਜ ਵੀ ਸੋਨੇ ਦੀ ਚਿੜੀ ਹੈ। ਇਸ ਪੂਰੀ ਵਿਸ਼ਵ ਦੇ ਅੰਦਰ ਮੈਕਨਿਜ਼ਮ ਦੀ, ਮੈਨੇਜਮੈਂਟ ਦੀ ਕਮੀ ਹੈ, ਸੋਰਸਸ ਦੀ ਕਮੀ ਨਹੀਂ। ਸਾਨੂੰ ਆਪਸ ਲੜਨਾ ਨਹੀਂ ਚਾਹੀਦਾ, ਸ਼ਾਂਤੀ ਨਾਲ ਜ਼ਿੰਦਗੀ ਜੀਣੀ ਚਾਹੀਦੀ ਹੈ। ਸਭ ਧਰਮ ਇੱਕ ਹੈ, ਸਭ ਇੱਕੋ ਜੋਤ ਹੈ, ਇੱਕੋ ਹੀ ਸਰੀਰ ਹੈ, ਇੱਕੋ ਹੀ ਆਤਮਾ ਹੈ। ਇਹ ਪਿਛਲੇ ਜਨਮਾਂ ਦਾ, ਅਗਲੇ ਜਨਮਾਂ ਦਾ ਖੇਡ ਹੈ। ਸਾਨੂੰ ਸਦਾ ਸ਼ਾਂਤੀ ਨਾਲ ਰਹਿਣਾ ਚਾਹੀਦਾ ਜ਼ਿੰਦਗੀ ਦੇ ਅੰਦਰ। ਅੱਜ ਸ਼ਾਂਤੀ ਦੀ ਜ਼ਰੂਰਤ ਹੈ ਪੂਰੇ ਬ੍ਰਹਿਮੰਡ ਅੰਦਰ। ਅਗਰ ਅੱਜ ਕਿਸੇ ਚੀਜ਼ ਦੀ ਜ਼ਰੂਰਤ ਹੈ, ਸ਼ਾਂਤੀ ਦੀ ਹੈ। ਅੱਜ ਅਗਨੀ ਦੇਵਤਾ ਪ੍ਰਚੰਡ ਹੈ ਕੈਲੀਫੋਰਨੀਆ 'ਚ, ਲਾਸ ਐਂਜਲਸ ਫੂਕ ਗਿਆ। ਕੋਈ ਕਹਿੰਦਾ ਮੈਨ ਮੇਡ ਹੈ, ਈਰਾਨ ਕਹਿੰਦਾ ਅਸੀਂ ਅੱਗ ਬੁਝਾ ਦਿਆਂਗੇ, ਕਿਉਂਕਿ ਉੱਥੇ ਇਰਾਨੀਅਨ ਲੋਕ ਜ਼ਿਆਦਾ ਰਹਿੰਦੇ ਆ। ਜੋਤਸ਼ੀਆਂ ਨੇ ਕਿਹਾ ਵੀ ਇਹ ਮੈਨ ਮੇਡ ਹੈ। ਜੇ ਮੈਨ ਮੇਡ ਹੈ ਤਾਂ ਉੱਥੇ ਕਿੰਨੇ ਜੀਵ ਜੰਤੂ ਉਸ ਜੰਗਲਾਂ 'ਚ ਮਾਰੇ ਗਏ। ਇਨਸਾਨ ਤਾਂ ਕਿਤੇ ਨਾ ਕਿਤੇ ਫੇਰ ਸ਼ਿਫਟ ਹੋ ਜਾਊਗਾ। ਕਿੰਨੇ ਜੀਵ ਜੰਤੂ ਮਾਰੇ ਗਏ ਅੰਦਰ, ਉਹਨਾਂ ਦਾ ਕੀ ਕਸੂਰ ਸੀ? ਮੈਨ ਮੇਡ ਹੀ ਹੈ ਯੂਕਰੇਨ ਰਸ਼ੀਆ ਦੀ ਲੜਾਈ।
ਮੈਂ ਇਸ ਤੇ ਬੜਾ ਲੰਬਾ ਬੋਲ ਸਕਦਾ। ਢੀਂਗੀ ਸਾਹਿਬ, ਤੁਹਾਡਾ ਧੰਨਵਾਦ ਹੈ। ਮੈਂ ਖਾਲਿਸਤਾਨ ਤੇ ਗੱਲ ਕਰੂੰ ਆਉਣ ਵਾਲੇ ਸਮੇਂ 'ਚ, ਮੈਂ ਹਿੰਦੂ ਰਾਸ਼ਟਰ ਤੇ ਗੱਲ ਕਰੂੰ, ਮੈਂ ਗਊ ਰਕਸ਼ਾ ਜਿਹੜੀ ਹੈ ਹਿੰਦੁਸਤਾਨ ਦੀਆਂ ਸੜਕਾਂ ਤੇ ਲਵਾਰਿਸ ਪਸ਼ੂ ਪੰਛੀ ਭੀਖ ਮੰਗਦੇ ਸੜਕਾਂ ਤੇ ਬੱਚੇ, ਆਜ਼ਾਦ ਹੋਣ ਤੋਂ ਬਾਅਦ ਦੇਸ਼, ਉਸ ਤੋਂ ਬਾਅਦ ਜਿਹੜੀ ਅੱਜ ਤੱਕ ਕੋਈ ਪਾਲਿਸੀ ਨਹੀਂ ਆਈ, ਉਹਨਾਂ ਨੂੰ ਚੱਕ ਕੇ ਪਾਲਿਸੀ ਹੋਣੀ ਕੀ ਚਾਹੀਦੀ ਹੈ, ਉਹਨਾਂ ਨੂੰ ਚੱਕ ਕੇ ਰੱਖਣਾ ਕਿੱਥੇ ਹੈ, ਮੈਂ ਉਹਦੀ ਗੱਲ ਰੱਖੂੰ। ਮੈਂ ਮਿਲਣ ਚੱਲਿਆ ਸਰਕਾਰੀ ਅਦਾਰੇ, ਮੈਂ 10-20 ਜਗ੍ਹਾ ਸੋਚੀਆਂ ਪਟਿਆਲੇ 'ਚ ਜਿੱਥੇ ਗਊਆਂ, ਸਾਂਢ, ਘੋੜਾ, ਕੁੱਤਾ, ਬਿੱਲਾ, ਲਵਾਰਿਸ ਪਸ਼ੂ ਪੰਛੀ ਭੀਖ ਮੰਗਦੇ ਬੱਚੇ ਚੱਕ ਕੇ ਸੜਕਾਂ ਤੋਂ ਰੱਖੇ ਜਾਣ। ਸਾਰੀਆਂ ਸੰਸਥਾਵਾਂ ਦੀ ਸਹਿਯੋਗ ਲੈਂਦੇ ਹੋਏ ਜੇ ਆਪਾਂ ਗਊ ਮਾਤਾ ਦੇ ਲੋਕ ਬਚਾ ਗਏ ਤਾਂ ਬ੍ਰਹਮੰਡ ਬਚੇਗਾ, ਨਹੀਂ ਇਹ ਬ੍ਰਹਮੰਡ ਬੁੱਝੇਗਾ। ਉਹਨਾਂ ਲੋਕਾਂ ਦਾ ਕੀ ਕਸੂਰ? ਇਹਨਾਂ ਪੋਲੀਟੀਸ਼ੀਅਨਾਂ ਨੇ ਬੈਠ ਕੇ ਪਾਲਿਸੀਆਂ ਬਣਾਈਆਂ, ਲੜਾਈਆਂ ਸਟਾਰਟ ਕੀਤੀਆਂ। ਇੱਕ ਆਮ ਆਦਮੀ ਨੂੰ ਕੀ ਚਾਹੀਦਾ ਜ਼ਿੰਦਗੀ 'ਚ? ਰੋਟੀ ਸ਼ਾਂਤੀ ਦੀ ਚਾਹੀਦੀ ਹੈ, ਦੋ ਵਕਤ ਦੀ ਕੱਪੜਾ, ਇੱਕ ਮਾੜੀ ਮੋਟੀ ਛੱਤ। ਰੇਹੜੀ ਰਿਕਸ਼ਾ ਵਾਲਾ ਕੀ ਵਿਚਾਰਾ ਚੋਰੀ ਕਰੇਗਾ?
ਸੁਭਾਸ਼ ਜੀ, ਆਪਣੇ ਜਿੱਦਾਂ ਹੁਣ ਜਦੋਂ ਹਿੰਦੁਸਤਾਨ ਦੀ ਗੁਲਾਮ ਸੀਗਾ ਆਪਣਾ, ਆਜ਼ਾਦੀ ਲਈ ਕਿੰਨੀਆਂ ਸੰਘਰਸ਼ ਕਰਨਾ ਪਿਆ, ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ, ਸ਼ਹੀਦੀਆਂ ਦੇਣੀਆਂ ਪਈਆਂ, ਕੀ ਸੁਪਨਾ ਲੈ ਕੇ ਹਰੇਕ ਲੈ ਕੇ ਚੱਲਿਆ ਸੀ ਵੀ ਸਾਡਾ ਜਿਹੜਾ ਦੇਸ਼ ਆ ਇਦਾਂ ਦਾ ਹੋਊਗਾ, ਕੀ ਉਸ ਤੇ ਖਰਾ ਉਤਰਿਆ ਇਹ ਗੱਲਬਾਤ, ਉਹਨਾਂ ਦੇ ਸੁਪਨੇ ਸਾਕਾਰ ਹੋਏ ਨੇ ਵੀ ਇਦਾਂ ਦਾ ਭਾਰਤ ਭਾਲਦੇ ਸੀਗੇ ਉਹ?
ਆਜ਼ਾਦੀ ਤੋਂ ਬਾਅਦ ਇਹ ਦੇਸ਼ ਲੁੱਟਿਆ ਗਿਆ, ਕੁੱਟਿਆ ਗਿਆ, ਭਾਰਤ ਮਾਤਾ ਦਾ ਸੀਨਾ ਛੰਨੀ ਕੀਤਾ ਗਿਆ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਦੀ ਚਾਦਰ ਸੀ। ਇਹਨਾਂ ਲੋਕਾਂ ਨੇ ਜਿਹੜੇ ਆਜ਼ਾਦੀ ਤੋਂ ਬਾਅਦ ਪਾਵਰ 'ਚ ਆਏ, ਉਹਨਾਂ ਲੋਕਾਂ ਨੇ ਪਾਵਰ ਇੰਜੋਏ ਕਰੀ, ਪਰ ਦੇਸ਼ ਜਿੰਨਾ ਬੁਲੰਦੀ ਤੇ ਹੋਣਾ ਚਾਹੀਦਾ ਸੀ, ਜੋ ਉਹਨਾਂ ਸ਼ਹੀਦਾਂ ਨੇ ਸੋਚਿਆ ਸੀ, ਉਹਨਾਂ ਸ਼ਹੀਦਾਂ ਵਰਗਾ, ਉਹਨਾਂ ਦੀ ਸੋਚ ਵਰਗਾ ਇਹ ਦੇਸ਼ ਨਹੀਂ ਹੈ। ਇਸ ਮੁਲਕ ਦੇ ਅੰਦਰ ਮੁਲਕ ਗਰੀਬ ਹੋ ਗਿਆ, ਸਟੇਟਾਂ ਕਰਜ਼ਈ ਹੋ ਗਈਆਂ, ਸੂਬੇ ਸ਼ਹਿਰ ਕਮਜ਼ੋਰ ਹੋ ਗਏ, ਇਹ ਲੀਡਰ ਅਫਸਰ ਪਲ ਗਏ। ਜਿਹਨਾਂ ਲੋਕ ਪਾਵਰ 'ਚ ਕੁਛ ਆਏ, ਕੋਈ ਐਮਸੀ, ਐਮਐਲਏ, ਮੰਤਰੀ ਬਣ ਗਿਆ, ਕੋਈ ਸੀਐਮ ਬਣ ਗਿਆ, ਉਹਨਾਂ ਲੋਕਾਂ ਨੇ ਉਹ ਕੰਮ ਨਹੀਂ ਕਰਿਆ ਗਰਾਊਂਡ ਲੈਵਲ ਤੱਕ ਜੋ ਹੋਣਾ ਸੀ। ਮੈਂ ਦਿੱਲੀ ਏਅਰਪੋਰਟ ਤੋਂ ਫਲਾਈਟ ਫੜਦਾ ਹੁੰਦਾ, ਉੱਥੇ ਬਾਹਰਲੇ ਪਾਸੇ ਗਊਆਂ ਸੜਕਾਂ ਤੇ ਹੈ। ਆਜ਼ਾਦੀ ਤੋਂ ਬਾਅਦ ਇਸ ਮੁਲਕ ਨੂੰ ਅੰਦਰੋਂ ਲੁੱਟਿਆ ਕੁੱਟਿਆ ਗਿਆ। ਇਸ ਦੇਸ਼ ਗਦਾਰ ਬਹੁਤ ਜ਼ਿਆਦਾ ਹੈ, ਇਸ ਦੇਸ਼ 'ਚ ਗਦਾਰ ਬਹੁਤ ਜ਼ਿਆਦਾ ਹੈ।
ਸੁਭਾਸ਼ ਜੀ, ਤੁਹਾਡੇ ਮੁਤਾਬਕ ਜਿਹੜਾ ਲੋਕਾਂ ਦਾ ਹੁਣ ਜਿਵੇਂ ਗਰੀਬ ਲੋਕ ਨੇ ਜਾਂ ਆਪਣਾ ਦਾ ਇਦਾਂ ਦਾ ਐਟਮੋਸਫੀਅਰ ਆ ਆਪਣੇ ਦੇਸ਼ ਦਾ, ਜਾਨਵਰਾਂ ਦਾ ਜਿੱਦਾਂ ਦਾ ਐਟਮੋਸਫੀਅਰ ਤੁਸੀਂ ਦੱਸ ਰਹੇ ਹੋ, ਗਊਆਂ ਸੜਕਾਂ ਤੇ ਘੁੰਮ ਰਹੀਆਂ ਨੇ, ਇਦਾਂ ਦਾ ਹਾਲਾਤ ਜਿਹੜੇ ਨੇ, ਇਹਨੂੰ ਤੁਸੀਂ ਰਾਜਨੀਤਿਕ ਲੋਕਾਂ ਨੂੰ ਇਹਦਾ ਜ਼ਿੰਮੇਵਾਰ ਮੰਨਦੇ ਹੋ ਤੁਸੀਂ ਜ਼ਿਆਦਾ?
ਨਹੀਂ, ਇਹਦੇ ਲਈ ਰਾਜਨੀਤਿਕ ਲੋਕ ਜਿਹੜੇ ਪਾਵਰ 'ਚ ਹੁੰਦੇ ਆ ਨਾ, ਉਹ ਇੱਕ ਘੰਟੇ 'ਚ ਚੁਕਵਾ ਸਕਦੇ ਆ ਜੇ ਡੀਸੀ, ਐਸਐਸਪੀ ਸਾਹਿਬ ਚਾਹਣ, ਐਮਐਲਏ ਸਾਹਿਬ, ਮੰਤਰੀ ਸਾਹਿਬ। 2.5 ਸਾਲ ਸਰਕਾਰ ਬਣੀ ਨੂੰ ਹੋ ਗਈ, ਅਕਾਲੀ ਬੀਜੇਪੀ ਨੇ, ਕਾਂਗਰਸ ਨੇ ਨਹੀਂ ਕਰਿਆ, ਇਹ ਕਰ ਦਿੰਦੇ। ਮੈਂ ਇਹਨਾਂ ਦੇ ਬੜੇ ਲੀਡਰਾਂ ਨੂੰ ਕਿਹਾ, ਮੈਂ ਭਗਵੰਤ ਮਾਨ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦਾ ਹੱਥ ਬੰਨ੍ਹ ਕੇ, ਉਹ 2027 'ਚ ਦੁਬਾਰਾ ਰਿਪੀਟ ਹੋਣ, ਮੈਂ ਕਹਿੰਦਾ ਕੋਈ ਦਿੱਕਤ ਨਹੀਂ। ਅੱਜ ਵੀ ਉਹਨਾਂ ਕੋਲ 2 ਸਾਲ ਪਏ ਹੈ, ਉਹਨਾਂ ਲਈ ਪੂਰਾ ਪੰਜਾਬ ਦੇ ਅੰਦਰੋਂ ਖਤਮ ਕਰਨਾ, ਸੜਕਾਂ ਤੋਂ ਲਵਾਰਿਸ ਪਸ਼ੂ ਪੰਛੀ ਭੀਖ ਮੰਗਦੇ ਬੱਚੇ ਚੱਕਣੇ 2 ਹਫ਼ਤਿਆਂ ਦਾ ਵੀ ਕੰਮ ਨਹੀਂ ਹੈ। ਉਹ ਸਾਡੇ ਵਰਗੇ ਮੁੰਡਿਆਂ ਨੂੰ ਸੜਕਾਂ ਤੇ ਦਵੇਂ ਆਰਡਰ, ਐਸਐਸਪੀ ਸਾਹਿਬ, ਡੀਸੀ ਸਾਹਿਬ ਨੂੰ ਕਹੇ, ਅੱਜ ਸਮਾਜ ਚੋਂ ਸਮਾਜਿਕ ਸੰਸਥਾਵਾਂ ਬੰਦ ਕਰ ਦਿਓ, ਸਰਕਾਰ ਦਾ ਯੋਗਦਾਨ ਕੀ ਹੈ?
ਸਰਕਾਰ ਚਾਹੇ ਘੰਟੇ 'ਚ ਠੀਕ ਕਰ ਦੇ, ਕੀ ਦਿੱਕਤ ਆ? ਬੱਸ ਸਟੈਂਡ ਬੰਦ ਪਿਆ ਪੁਰਾਣਾ, ਉੱਥੇ ਉਰੇ ਚਾਰ ਦੀਵਾਰੀ ਹੋਈ ਵੀ ਹੈ, ਉੱਥੇ ਲਵਾ ਕੇ ਉੱਪਰ ਪਾ ਕੇ ਪੁਰਾਣੀਆਂ 'ਚ ਉੱਪਰੋਂ ਪਾ ਵੀ ਠੰਡ ਨਾ ਅੰਦਰ ਆਵੇ, ਗਰਮੀ ਨਾ ਆਵੇ। ਉੱਥੇ ਪ੍ਰੋਪਰ ਬਣਾ ਕੇ ਵਾਸ਼ਰੂਮ, ਕਿਚਨ, ਉੱਥੇ ਇੱਕ ਪਾਸੇ ਕੁੱਤੇ ਬਿੱਲੇ ਸਾਂਢ ਰੱਖੇ ਹੋਣ, ਲਵਾਰਿਸ ਪਸ਼ੂ ਪੰਛੀ, ਔਰ ਰਜਿੰਦਰਾ ਝੀਲ ਪਈ ਹੈ, ਉੱਥੇ ਪਾਣੀ ਭਰ ਕੇ ਕੀ ਕਰਨਾ ਹੈ? ਉੱਥੇ ਲਿਆ ਕੇ ਪਟਿਆਲੇ ਜ਼ਿਲ੍ਹੇ ਦਾ ਜਿੰਨਾ ਵੀ ਗਊ ਵੰਸ਼ ਹੈ ਉੱਥੇ ਲਿਆ ਕੇ ਰੱਖ ਦਿਓ, ਉੱਪਰੋਂ ਢੱਕ ਦਿਓ, ਉੱਥੇ ਗਊਸ਼ਾਲਾ ਖੋਲ੍ਹ ਦਿਓ। ਮੈਂ ਤਾਂ ਕੱਲ੍ਹ ਕਹਿ ਕੇ ਆਇਆ ਪਟਿਆਲੇ ਬਾਰਾਦਰੀ ਗਰਾਊਂਡ, ਕ੍ਰਿਕਟ ਗਰਾਊਂਡ 'ਚ ਜਿਹੜੇ ਚਲਾਉਂਦੇ ਆ, ਵੀ ਇਹਨੂੰ ਉਰੇ ਗਊਸ਼ਾਲਾ ਬਣਾ ਦਿਓ, ਟਰਸਟ ਬਣਾ ਕੇ, ਜਿੱਥੇ ਤੁਸੀਂ ਗਏ ਤੇ ਅੱਜ।
ਹਾਂਜੀ ਹਾਂਜੀ।
ਵੀ ਉਰੇ ਚਾਰ ਦੀਵਾਰੀ ਹੋਈ ਵੀ ਹੈ, ਪੂਰੇ ਪਟਿਆਲੇ ਜ਼ਿਲ੍ਹੇ ਗਊਆਂ ਆ ਜਾਣਗੀਆਂ, ਦੁਨੀਆ ਮਰ ਰਹੀ ਹੈ। ਮੈਂ ਤਾਂ ਕਿਹਾ
ਅੱਜ ਇੱਕ ਮਤਲਬ ਕਿ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ ਅਸੀਂ, ਇਹ ਜਿੱਦਾਂ ਕਿ ਹਰ ਕਿਸੇ ਫੀਲਡ 'ਚ ਜਾਂਦਾ ਬੰਦਾ, ਉਹਨੂੰ ਕੋਈ ਨਾ ਕੋਈ ਹੁੰਦਾ, ਜਿੱਦਾਂ ਐਜੂਕੇਸ਼ਨ 'ਚ ਜਾਂਦਾ, ਬੀਏ ਬੀਐਡ ਚਾਹੀਦੀ ਆ, ਆਈਐਸ ਨੂੰ is PCS ਕਰਨਾ ਪੈਂਦਾ, ਹਰੇਕ ਕੋਰਸ ਕਰਨੇ ਪੈਂਦੇ ਨੇ। ਪਰ ਇੱਕ ਆਪਣੀ ਜਿਹੜੀ ਪੋਲੀਟੀਕਲ ਲਾਈਨ ਇਹਦੇ 'ਚ ਆ, ਇਹਦੇ 'ਚ ਮਤਲਬ ਕਿ ਚਾਹੇ ਕੋਈ ਅਨਪੜ੍ਹ ਬੰਦਾ ਹੈ ਜਾਂ ਅੱਗੇ ਪੀੜ੍ਹੀ ਦਰ ਪੀੜ੍ਹੀ ਜਾਂਦੇ ਨੇ, ਕੀ ਤੁਹਾਡੇ ਮੁਤਾਬਕ ਇਹਦੇ ਵਿੱਚ ਕੋਈ ਨਾ ਕੋਈ ਰੂਲ ਰੈਗੂਲੇਸ਼ਨ ਇੱਦਾਂ ਦਾ ਹੋਣਾ ਚਾਹੀਦਾ ਵੀ ਤਾਂ ਕਿ ਜਿਹੜਾ ਹੈਗਾ ਆਪਣਾ ਇਹ ਖਰਾਬ ਨਾ ਹੋਵੇ ਅੱਗੇ ਤੋਂ?
ਯਾਰ ਜੇ ਤੁਸੀਂ ਇੱਕ ਪੀਅਨ ਲੱਗਣਾ, 8-10 ਸਰਟੀਫਿਕੇਟ ਚਾਹੀਦਾ। ਪੁਲਿਸ ਐਸਪੀਓ ਲੱਗਣਾ, ਜਿਹਨੂੰ ਹੋਮਗਾਰਡ ਕਹਿੰਦੇ ਆ, 8-10 ਦਾ ਸਰਟੀਫਿਕੇਟ ਚਾਹੀਦਾ। ਹੋਰ ਕੋਈ ਲੱਗਣਾ ਕਾਂਸਟੇਬਲ ਬੀਏ ਦਾ, ਐਸਆਈ ਬਣਨਾ, ਕੋਈ ਸਰਟੀਫਿਕੇਟ ਹੈ। ਉਰੇ ਪੰਚ ਬਣਨਾ, ਕੋਈ ਲੋੜ ਨਹੀਂ ਪੜ੍ਹਾਈ ਦੀ। ਸਰਪੰਚ ਬਣਨਾ, ਕੋਈ ਲੋੜ ਨਹੀਂ। ਐਮਐਲਏ, ਮੰਤਰੀ ਉਰੇ ਉਹ ਰਹਿ ਲਏ ਜਿਹੜੇ ਫਾਈਨਾਂਸ ਮੰਤਰੀ, ਪੰਜ ਪੜ੍ਹੇ ਬੰਦੇ। ਉਰੇ ਐਸੇ ਐਸੇ ਹੈਲਥ ਮੰਤਰੀ ਰਹਿ ਲਏ ਜਿਨ੍ਹਾਂ ਨੂੰ ਕੋਈ ਪਤਾ ਹੀ ਨਹੀਂ ਹੈ। ਇਹ ਪਹਿਲੀ ਵਾਰ ਹੋਇਆ ਵੀ ਡਾਕਟਰ ਬਲਵੀਰ ਜੀ ਉਰੇ ਹੈਲਥ ਮੰਤਰੀ ਆ ਪੰਜਾਬ ਦੇ। ਬਹੁਤ ਧੰਨਵਾਦ ਸਰਕਾਰ ਦਾ, ਅੱਛੀ ਸੋਚ ਹੈ ਸਰਕਾਰ ਦੀ ਵੀ ਇੱਕ ਡਾਕਟਰ ਨੂੰ medical college, medical health department ਦਿਆ ਗਿਆ। ਯਾਰ ਡਾਕਟਰ ਦਾ ਕੰਮ ਡਾਕਟਰ ਕਰੇਗਾ, ਲੋਹਾਰ ਦਾ ਕੰਮ ਲੋਹਾਰ ਕਰੇਗਾ। ਕ੍ਰਾਈਟੇਰੀਆ ਹੋਣਾ ਚਾਹੀਦਾ, ਡਿਸਿਪਲਿਨ ਹੋਣਾ ਚਾਹੀਦਾ ਸੁਸਾਇਟੀ 'ਚ। ਜਿਹੜਾ ਬੰਦਾ ਸੰਵਿਧਾਨਿਕ ਕਿਸੇ ਪੋਸਟ ਤੇ ਬੈਠੇ, ਐਟਲੀਸਟ ਉਹਨੂੰ ਇਹ ਤਾਂ ਪਤਾ ਹੋਵੇ ਉਹਦੀਆਂ ਡਿਊਟੀਆਂ ਕੀ ਹੈ, ਉਹਦੇ ਹੱਕ ਕੀ ਹੈ। ਉਹ ਪਾਵਰ ਤੇ ਬੈਠਦਾ ਬਾਅਦ ਚੋਂ, ਪਹਿਲਾਂ ਲੁੱਟ ਕੁੱਟ ਮਚਾ ਲਈ। ਉਰੇ ਲੋਕਾਂ ਨੇ ਥਾਣੇ ਚੌਂਕੀਆਂ ਵੇਚਤੀਆਂ, ਵਿਕਣ ਵਾਲੀ ਨਹੀਂ, ਉਰੇ ਵਿਕ ਗਿਆ, ਸਾਰਾ ਨਿਜ਼ਾਮ ਵਿਕ ਗਿਆ। ਤਾਂ ਹੀ ਤੇ ਹਾਲਾਤ ਹੋ ਗਏ, ਸਾਡੇ ਬੱਚੇ ਬਾਹਰ ਭੱਜ ਗਏ, ਹੁਣ ਬਾਹਰ ਫੇਰ ਅੰਦਰੋਂ ਉੱਥੋਂ ਭੇਜ ਕੇ ਉਰੇ ਫੇਰ ਆ ਗਏ ਮੁੰਡੇ। ਇਹ ਤਾਂ ਨਾ ਸਮੁੱਚਾ ਬ੍ਰਹਿਮੰਡ ਅੱਜ ਖਤਰੇ 'ਚ ਹੈ। ਅੱਜ ਹਰ ਮੁੱਦਾ ਪਾਣੀ ਦਾ, ਚਾਹੇ ਕੋਈ ਮੁੱਦਾ ਧਰਤੀ ਤੇ ਕਿਸਾਨਾਂ ਦਾ, ਚਾਹੇ ਡੱਲੇਵਾਲ ਦੀ ਭੁੱਖ ਦਾ ਮੁੱਦਾ ਹੈ, ਚਾਹੇ ਹਿੰਦੂ ਰਾਸ਼ਟਰ ਹੈ, ਚਾਹੇ ਖਾਲਿਸਤਾਨ ਹੈ, ਅੱਜ ਇਹ ਸਭ ਗੱਲਾਂ ਗੌਣ ਹੈ, ਚਾਹੇ ਯੂਕਰੇਨ ਰਸ਼ੀਆ ਦੀ ਲੜਾਈ ਹੈ, ਅੱਜ ਸਮੁੱਚਾ ਬ੍ਰਹਿਮੰਡ ਖਤਰੇ 'ਚ ਹੈ। ਇਹ ਬ੍ਰਹਿਮੰਡ ਕਿਸੇ ਟਾਈਮ ਵੀ ਬੁੱਝ ਸਕਦਾ। ਆਜ਼ਾਦੀ ਤੋਂ ਬਾਅਦ ਜਿਹੜੇ ਲੋਕ ਪਾਵਰ 'ਚ ਆਏ ਨਾ, ਉਹਨਾਂ ਲੋਕਾਂ ਨੇ ਆਪਣੇ ਘਰ ਭਰੇ, ਉਹਨਾਂ ਲੋਕਾਂ ਨੇ ਆਜ਼ਾਦੀ ਦੀ ਗ੍ਰੇਸ ਖਤਮ ਕਰਤੀ। ਉਸ 'ਚ ਨਾ ਇਕੱਲੇ ਕਾਂਗਰਸੀ, ਇਹ ਸਾਰੇ ਜ਼ਿੰਮੇਵਾਰ ਹੈ। ਮੋਦੀ ਸਾਹਿਬ ਦੀ ਸਰਕਾਰ 'ਚ ਅੱਜ ਵੀ ਬਹੁਤ ਦਾਗੀ ਲੀਡਰ ਬੈਠੇ ਹੈ, ਸਾਰੀਆਂ ਸਰਕਾਰਾਂ 'ਚ, ਸਟੇਟਾਂ 'ਚ, ਹਰ ਪਾਰਟੀ 'ਚ ਬੈਠੇ ਹੈ।
ਬਾਕੀ ਇਹਨਾਂ ਨੂੰ ਆਪਣਾ, ਜਿਹੜੇ ਲੋਕ ਗੁਰੂ ਤੇਗ ਬਹਾਦਰ ਸਾਹਿਬ ਨੂੰ, ਹਿੰਦ ਦੀ ਚਾਦਰ ਨੂੰ ਮੰਨਦੇ ਆ, ਆਪਣਾ ਪਿਤਾ, ਦਸ਼ਮੇਸ਼ ਪਿਤਾ ਨੂੰ, ਸਾਹਿਬਜ਼ਾਦਿਆਂ ਨੂੰ, ਉਹਨਾਂ ਨੂੰ ਚਾਹੀਦਾ ਵੀ ਆਪਣਾ ਧਰਮ ਨਿਭਾਉਣ, ਹਿੰਦ ਦੀ ਚਾਦਰ ਦਾ ਨਾਂ ਉੱਚਾ ਹੋਵੇ। ਅਸੀਂ ਸਭ ਮਿਲ ਜੁਲ ਕੇ ਰਹੀਏ, ਸਭ ਸਾਡੇ ਭੈਣ ਭਰਾ ਹੈ, ਧੀਆਂ ਭੈਣਾਂ ਹੈ, ਚਾਹੇ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ। ਹਿੰਦੁਸਤਾਨ ਸਭ ਦਾ ਦੇਸ਼ ਹੈ, ਗੁਲਦਸਤਾ ਹੈ। ਹਿੰਦੂ ਰਾਸ਼ਟਰ ਨਹੀਂ ਕਦੇ ਹੋਣਾ ਚਾਹੀਦਾ, ਇਹਨੂੰ ਖਾਲਿਸਤਾਨ ਵੀ ਨਹੀਂ ਬਣਾਉਣਾ ਚਾਹੀਦਾ ਕਦੇ ਵੀ। ਸਾਡੇ ਸਰਦਾਰ ਭਰਾ ਹੈ ਵੱਡੇ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਪਰ ਖਾਲਿਸਤਾਨ ਉਹ ਮੰਗਣ, ਉਹ ਗਲਤੀ ਹੈ ਉਹਨਾਂ ਦੀ। ਉਹ ਬਣਾ ਕੇ ਕੀ ਕਰਨਗੇ? ਪਾਕਿਸਤਾਨ ਬਣਾਇਆ ਸੀ। ਸਰਦਾਰ ਤਾਂ ਹਿੰਦੁਸਤਾਨ 'ਚ ਹੀ ਸੇਫ ਹੈ। ਅਲੱਗ ਦੇਸ਼ ਬਣਾ ਕੇ ਕੁਛ ਨਹੀਂ ਹੋਣਾ। ਬਥੇਰੀ ਕਤਲੋ ਗਾਰਤ ਮਚ ਲਈ, ਆਓ ਇਕੱਠੇ ਹੋਈਏ। ਅਲੱਗ-ਅਲੱਗ ਹੋਣ ਨਾਲ ਤਾਂ ਕੰਮ ਖਤਮ ਹੁੰਦਾ, ਇਕੱਠੇ ਹੋਣ ਨਾਲ ਇੱਕ ਉਂਗਲੀ ਇੱਕ ਹੈ, ਚਾਰ ਰਹਿ ਗਈਆਂ, ਮੁੱਠਾ ਪੂਰਾ। ਇਹ ਤਾਂ ਹਿੰਦੁਸਤਾਨ ਨੂੰ ਆਉਣ ਵਾਲੇ ਵਕਤ ਦੇ ਅੰਦਰ ਬਚੇਗਾ ਹਿੰਦੁਸਤਾਨ। ਏਕਾ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਕੁਛ ਗਲਤ ਲੋਕ ਹਰ ਸੁਸਾਇਟੀ 'ਚ, ਹਰ ਜਥੇਬੰਦੀ 'ਚ, ਹਰ ਕੌਮ 'ਚ, ਹਰ ਪਰਿਵਾਰ 'ਚ, ਹਰ ਸ਼ਹਿਰ 'ਚ ਹੁੰਦੇ ਆ, ਹਰ ਦੇਸ਼ 'ਚ ਹੁੰਦੇ ਆ। ਇਹ ਕੋਈ ਹਿੰਦੁਸਤਾਨ 'ਚ ਨਵੀਂ ਗੱਲ ਨਹੀਂ ਹੈ। ਮੈਂ ਤਾਂ ਇਹ ਛੋਟੀ ਗੱਲ ਨਹੀਂ ਕਰਦਾ ਵੀ, ਮੈਂ ਤਾਂ ਵੱਡੀ ਗੱਲ ਸੋਚਦਾ ਵੀ ਕੈਲੀਫੋਰਨੀਆ ਜੰਗਲ ਲਾਸ ਐਂਜਲਸ ਅੱਗ ਲੱਗ ਗਈ, ਐਨੇ ਉੱਪਰ ਜਹਾਜ਼ ਨੀਚੇ ਗਿਰ ਗਏ, ਇੰਨੇ ਬੰਦੇ ਮਰ ਗਏ, ਜਹਾਜ਼ ਟਕਰਾ ਗਏ। ਇਹ ਲੜਾਈ ਜਿਹੜੀ ਚੱਲ ਰਹੀ ਹੈ ਇੰਨੇ ਕੰਟਰੀਆਂ ਦੀ ਆਪਸ, ਹੋਰ ਲੜਾਈ ਵੱਧ ਰਹੀ ਹੈ, ਹੋਰ ਵਧਣੀ ਹਾਲੇ। ਧਰਤੀ ਰੋਜ਼ ਹਿੱਲ ਰਹੀ ਹੈ। ਇੰਨਾ ਉਰੇ ਲਾਲਚ ਹੈ, ਉਰੇ ਬੰਦਾ ਵਿਕਦਾ ਮਿੰਟ ਲਾਉਂਦਾ, ਉਰੇ ਪੈਸਾ ਹੀ ਸਭ ਕੁਛ ਹੈ। ਤੁਹਾਡੇ ਕੋਲ ਪੈਸਾ ਹੈ, ਸਭ ਤੁਹਾਡੇ ਹੈ, ਤੁਹਾਡੇ ਕੋਲ ਪੈਸਾ ਹੈ ਨਹੀਂ, ਸਭ ਤੁਹਾਡੇ ਦੁਸ਼ਮਣ ਹੈ। ਝੂਠੇ ਆਰੋਪ ਲਾ ਲਾ ਕੇ ਦੁਨੀਆ ਤੁਹਾਨੂੰ ਪਾਗਲ ਕਰ ਦੇਗੀ। ਠੀਕ ਹੈ, ਅਸੀਂ ਉਹ ਦੁਨੀਆ ਨਹੀਂ ਸਿਰਜ ਸਕੇ ਜਿਸ 'ਚ ਅਸੀਂ ਇੱਕ ਉਦਾਹਰਨ ਹੋਵੇ। ਯਾਰ, ਸਾਡੇ ਹੁੰਦੇ ਕੋਈ ਭੁੱਖਾ ਨੰਗਾ ਨਾ ਸੋ ਜੇ। ਮੇਰੀ ਇੱਛਾ ਹੁੰਦੀ ਯਾਰ, ਜਿੰਨੀ ਮੇਰੀ ਔਕਾਤ ਆਪਾਂ ਖੜ੍ਹਦੇ ਹਾਂ, ਜਿੰਨੀ ਕੁ ਆਪਾਂ ਬੈਠੇ ਹਾਂ। ਸਾਨੂੰ ਪਰਮਾਤਮਾ ਨੇ ਕਦੇ ਬਲ ਬਖਸ਼ਿਆ, ਸਾਡੇ ਹੁੰਦੇ ਵੀ ਸੜਕਾਂ 'ਤੇ ਭੁੱਖਾ ਨੰਗਾ ਨਹੀਂ ਸੋਏਗਾ। ਅਸੀਂ ਉਹਦੇ ਪਿੱਛੇ ਕੰਮ ਕਰ ਰਹੇ ਹਾਂ। ਸਾਨੂੰ ਜਗ੍ਹਾ ਲੱਭੀਆਂ, ਅਸੀਂ ਸਰਕਾਰ ਨੂੰ ਸੁਨੇਹਾ ਲਾ ਰਹੇ ਹਾਂ। ਦੇਖਦੇ ਹਾਂ ਸਰਕਾਰਾਂ ਕਦੋਂ ਜਾਗਣਗੀਆਂ। ਕੁਛ ਮੇਰੇ ਆਪਣੀ ਜ਼ਿੰਦਗੀ ਦੇ ਰੁਝੇਵੇਂ ਆ, ਮੈਂ ਬਿਜ਼ੀ ਹਾਂ। ਜਿਸ ਦਿਨ ਮੈਂ ਫ੍ਰੀ ਹੋ ਗਿਆ, ਉਤਰਾਂਗੇ ਸੜਕਾਂ 'ਤੇ, ਚੱਕਾਂਗੇ ਗਧਾ, ਘੋੜਾ, ਕੁੱਤਾ, ਸਾਂਢ, ਬਿੱਲਾ, ਲਵਾਰਸ ਪਸ਼ੂ ਤੇ ਭੀਖ ਮੰਗਦੇ ਸੜਕਾਂ ਤੋਂ ਬੱਚੇ। ਉੱਪਰੋਂ ਅਰਦਾਸ ਕਰਕੇ ਬ੍ਰਹਿਮੰਡ ਚੋਂ ਸੂਰਿਆ ਭਗਵਾਨ ਇਸ ਕੰਮ ਨੂੰ ਕਰਨ ਵਾਸਤੇ ਬਲ ਬਖਸ਼ੀਂ ਮੇਰੇ ਭਰਾ ਢੀਂਗੀ ਨੂੰ। ਆਹ ਮਨੀਸ਼ ਮਹਿਤਾ ਮੇਰਾ ਛੋਟਾ ਭਰਾ ਬੜਾ ਕਾਬਲ ਹੈ। ਇਹਨਾਂ ਦੀ ਜ਼ਿੰਦਗੀ ਚੜ੍ਹਦੀ ਕਲਾ ਰਹੇ, ਇਹਨਾਂ ਦਾ ਚੈਨਲ ਵੀ ਚੜ੍ਹਦੀ ਕਲਾ ਰਹੇ।
ਸੁਭਾਸ਼ ਗਰਗ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਆਪਣੇ ਜ਼ਿੰਦਗੀ ਦੇ ਤਜਰਬੇ ਦੇ ਵਿੱਚੋਂ ਪੂਰੇ ਬ੍ਰਹਮੰਡ ਦੇ ਗੱਲਬਾਤ ਕੀਤੀ ਆ। ਸਾਰਾ ਜਿਹੜਾ ਭਾਰਤ ਦੇ ਇੱਥੇ ਜੋ ਵੀ ਹਾਲਾਤ ਨੇ, ਬਾਕੀ ਦੇਸ਼ਾਂ ਦੇ ਜੋ ਹਾਲਾਤ ਨੇ ਅੱਜ ਕੱਲ੍ਹ ਚੱਲ ਰਹੇ, ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਘਟਨਾਵਾਂ ਹੋ ਰਹੀਆਂ ਨੇ, ਉਹਨਾਂ ਤੇ ਬਹੁਤ ਹੀ ਡੂੰਘਾਈ ਦੇ ਨਾਲ ਵਿਚਾਰ ਚਰਚਾ ਕੀਤੀ ਆ। ਉਹਨਾਂ ਦਾ ਕੀ ਹੱਲ ਆ, ਉਸ ਦੇ ਬਾਰੇ ਗੱਲਬਾਤ ਕੀਤੀ ਆ। ਜਾਨਵਰਾਂ ਦੀ, ਗਊ ਵੰਸ਼ ਦੀ ਵੀ ਗੱਲਬਾਤ ਕੀਤੀ ਆ ਵੀ ਸੜਕਾਂ ਤੇ ਰੁਲਦੇ ਫਿਰਦੇ, ਉਹਨਾਂ ਦੀ ਕਿੱਦਾਂ ਸਾਂਭ ਸੰਭਾਲ ਹੋ ਸਕਦੀ ਆ, ਜਾਂ ਜਿਹੜੇ ਲਵਾਰਸ ਲੋਕ ਨੇ ਜਿਹੜੇ ਸੜਕਾਂ ਤੇ ਰਹਿ ਰਹੇ ਨੇ, ਉਹਨਾਂ ਦੀ ਕਿੱਦਾਂ ਸੰਭਾਲ ਹੋ ਸਕਦੀ ਆ, ਕਿੱਦਾਂ ਸਰਕਾਰਾਂ ਕਰ ਸਕਦੀਆਂ ਨੇ, ਇਹ ਆਪਣੇ ਤਜਰਬੇ ਵਿੱਚ ਉਹਨਾਂ ਨੇ ਦੱਸਿਆ ਹੈ। ਇਸ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਰਹਾਂਗੇ। ਤੁਸੀਂ ਦੇਖਦੇ ਰਹੋ Patiala Times News and Entertainment channel. Patiala ਤੋਂ ਕੈਮਰਾਮੈਨ ਮਨੀਸ਼ ਮਹਿਤਾ ਦੇ ਨਾਲ ਰਜਨੀਸ਼ ਢਿੰਗੀ ਦੀ ਰਿਪੋਰਟ।